ਨਾ ਬਾਈ ਹੋਰਾਂ ਕੋਲੇ ਸੋਨਾਲੀਕਾ ਖੜਾ ਹੈ ਡੀ I ਪੈਂਤੀ ਦਾ। ਤੇ ਬਾਈ ਨੰਬਰ ਦੀ ਗੱਲ ਕਰੀਏ ਆਪਾਂ, ਕਿੱਥੋਂ ਦਾ ਨੰਬਰ ਹੈ?
ਇਹ ਨੰਬਰ ਬਾਈ ਐਚ ਆਰ ਨੰਬਰ ਹੈ ਇਹਦਾ, ਹਰਿਆਣਾ ਨੰਬਰ ਆ ਗਿਆ ਬਾਈ ਜੀ ਇਹਦਾ।
ਹਰਿਆਣਾ ਨੰਬਰ ਆ। ਠੀਕ ਹੈ।
ਤੇ ਇਹ ਮਾਡਲ ਨੌ ਹੈ ਜੀ, ਕਾਪੀ 'ਚ ਦਸ ਰਜਿਸਟਰਡ ਹੈ।
ਮਾਡਲ ਕਿਹੜਾ ਇਹ? ਅੱਛਾ, ਮਾਰ ਕੇ ਨੌ ਦੇ ਰਜਿਸਟਰਡ ਦਾ।
ਹਾਂ, ਮਾਰਕੀਟ ਨੌ ਦਾ, ਕਾਪੀ ਦਸ ਦੀ ਹੈ ਬਾਈ ਜੀ, ਦਸ ਰਜਿਸਟਰਡ ਹੈ।
ਠੀਕ ਹੈ। ਇੰਜਨ ਗੇਅਰ ਦਾ ਬਾਈ ਦਿਖਾ ਦੀ, ਕੋਈ ਲੀਕ ਸ਼ੀਕ ਨਹੀਂ ਹੈਗਾ ਕਿਤੋਂ ਵੀ ਟਰੈਕਟਰ ਨਾ। ਤੇ ਟਾਇਰਾਂ ਦੀ ਗੱਲ ਕਰੀਏ ਬਾਈ, ਟਾਇਰ ਕਿੰਨੇ ਕੁ ਪੈਸੇ ਆ?
ਹਾਂ, ਕਿਤੋਂ ਲੀਕ ਸ਼ੀਕ ਨਹੀਂ। ਟਾਇਰ ਦੇਖੋ ਬਾਈ ਜੀ ਤੁਹਾਡੇ ਸਾਹਮਣੇ ਟਾਇਰ, ਅੱਧੇ ਟਾਇਰ ਪਏ ਬਾਈ ਜੀ ਇਹਦੇ।
ਠੀਕ ਹੈ,
ਬਾਕੀ ਇੰਜਨ ਗੇਅਰ ਦਾ ਵੀਰੇ ਫੁੱਲ ਗਾਰੰਟੀ ਆਪਣੇ, ਅਗਲਾ ਬਾਹ ਕੇ ਚੈੱਕ ਕਰਕੇ ਜਾ ਸਕਦਾ ਹੈ।
ਠੀਕ ਹੈ।
ਠੀਕ ਹੈ ਜੀ।
ਚਾਰੇ ਪਾਸੇ ਗੇੜਾ ਦੇ ਦੀ ਗੱਗੀ ਇਹਦੇ ਤੇ।
ਹਾਂ, ਰੰਗ ਪੇਂਟ ਦਾ ਸਾਰਾ ਨਾਲ ਦਾ ਓਰੀਜਨਲ ਰੰਗ ਪੇਂਟ ਹੈ ਜੀ ਇਹਦਾ।
ਠੀਕ ਹੈ। ਐਚ ਆਰ ਨੰਬਰ ਆ, ਐਨ ਓ ਸੀ ਵਗੈਰਾ ਮਿਲ ਜੂਗੀ ਇਹਦੀ?
ਹਾਂ, ਐਨ ਓ ਸੀ ਵਗੈਰਾ ਸਾਰੀ ਮਿਲੂਗੀ ਬਾਈ ਜੀ।
ਠੀਕ ਹੈ। ਸਾਦਾ ਆ ਗਿਆ ਨਾ ਬਈ ਇਹ।
ਹਾਂਜੀ ਬਾਈ, ਸਾਦਾ।
ਤੇ ਇਹ ਆਪਾਂ ਇਹ ਇੱਥੋਂ ਲੋਕਲੀ ਆਪਣੇ ਕੋਲ ਹੀ ਸੀ,
ਹਾਂ, ਇਹ ਲੋਕਲ ਹੈ ਬਾਈ ਜੀ, ਸਾਡੇ ਕੋਲੇ ਘਰੇ ਰੱਖਿਆ ਸੀ ਖੇਤੀ ਵਾਸਤੇ।
ਖੇਤੀ ਵਾਸਤੇ ਚੱਲਿਆ ਹੋਇਆ।
ਹਾਂਜੀ, ਖੇਤੀ ਤੇ ਆਪਣੇ ਚੱਲਿਆ ਲੋਕਲ।
ਠੀਕ ਹੈ। ਕੀ ਰੇਟ ਦਾ ਬਾਈ ਇਹ?
ਇਹਦਾ ਜੀ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਅਸੀਂ ਰੇਟ ਮੰਗਦੇ ਹਾਂ ਜੀ।
ਦੋ ਲੱਖ ਪੰਦਰਾਂ ਹਜ਼ਾਰ ਮੰਗਦੇ ਆ ਬਾਈ ਹੋਰੀ, ਪੰਜ ਆਪਾਂ ਘਟਾਤਾ, ਦੋ ਲੱਖ ਦਸ ਹਜ਼ਾਰ, ਬਾਕੀ ਮੌਕੇ ਤੇ ਮਾਨਤਾਨ ਕਰ ਕਰ ਦੂਗਾ ਬਾਈ।
ਹਾਂਜੀ
ਆ ਕੇ ਬਾਈ ਨਾਲ ਗੱਲ ਕਰ ਲਿਓ।
ਹਾਂਜੀ ਬਾਈ ਜੀ,
ਟਰੈਕਟਰ ਜਮਾ ਦਾਣੇ ਤੇ, ਇੰਜਣ ਗੇਅਰ ਦੀ ਬਾਈ ਹੋਰਾਂ ਦੀ ਗਾਰੰਟੀ ਹੈ, ਪੰਪ ਵਗੈਰਾ ਸਾਰਾ ਕੁਝ ਓਕੇ, ਨਾਲ ਦਾ ਹੀ ਆ ਸਾਰਾ ਕੁਝ, ਕਿਤੇ ਵੀ ਚਾਬੀ ਨਹੀਂ ਲੱਗੀ।
ਫੁੱਲ ਗਾਰੰਟੀ ਜੀ, ਫੁੱਲ ਬਾਈ ਜੀ, ਨਾਲ ਦਾ ਸਾਰਾ ਕੁਝ ਪੂਰਾ, ਕਿਤੇ ਕੋਈ ਚਾਬੀ ਨਹੀਂ ਲੱਗੀ ਬਾਈ ਜੀ, ਆ ਕੇ ਬੰਦਾ ਬਾਹ ਕੇ ਚੈੱਕ ਕਰਕੇ ਜਾ ਸਕਦਾ।
ਠੀਕ ਆ। ਆਪਾਂ ਸ਼ੋਅ ਖੋਲ ਕੇ ਦਿਖਾ ਦਈਏ।
ਹਾਂ, ਦਿਖਾਓ ਬਾਈ ਜੀ, ਬਿਲਕੁਲ।
ਠੀਕ ਹੈ, ਖੋਲਿਓ ਸ਼ੋਅ ਮਾੜੀ। ਤੇ ਗੱਗੀ ਇਧਰੋਂ ਚੱਕਿਆ ਚੁੱਕਿਆ ਨਾ ਦਿਖਾ ਦੀ, ਕੋਈ ਬਾਈ ਹੋਰਾਂ ਨੇ ਰੀਪੇਂਟ ਵਗੈਰਾ ਨਹੀਂ ਕਰਿਆ। ਬੈਕ ਤੋਂ ਹੁੱਕ ਵਾਲਾ ਵੀ ਦਿਖਾ ਦੀ ਜਗਾੜਮੈਂਟ, ਕੱਲਾ ਬਾਹੀ ਬਾਹੀ ਤੇ ਚੱਲਿਆ ਹੋਇਆ। ਨਹੀਂ ਇਹ ਟਰੈਕਟਰ ਟਰਾਲੇ ਤੇ ਜ਼ਿਆਦਾ ਚੱਲਦੇ ਨਾ ਬਾਈ।
ਹਾਂਜੀ ਬਾਈ ਜੀ, ਇਹ ਆਪਣਾ ਇਕੱਲਾ ਬਾਹੀ ਤੇ ਚੱਲਿਆ ਘਰੇ, ਹੋਰ ਕਿਤੇ ਕੋਈ ਆਪਣਾ ਕਿਰਾਏ ਵਾਲੇ ਕੰਮ ਤੇ ਨਹੀਂ ਚੱਲਿਆ ਜੀ ਟਰੈਕਟਰ।
ਠੀਕ ਹੈ। ਇਹਦੇ ਚਾਬੀ ਵੀ ਨਹੀਂ ਲੱਗੀ ਕਿਤੇ ਹਨਾ।
ਨਹੀਂ ਲੱਗੇ ਜੀ ਕਿਤੇ, ਦੇਖ ਲਓ ਨਾਲ ਦੇ ਉਵੇਂ ਪਿਆ ਸਮਾਨ ਜਿਵੇਂ ਪਿਆ ਜੀ ਇਹਦਾ।
ਠੀਕ ਹੈ। ਸਾਰਾ ਕੁਝ ਨਾਲ ਦਾ ਜਿੱਦੇ ਦਾ ਆਇਆ ਹੋਇਆ, ਆਪਾਂ ਨਵਾਂ ਹੀ ਕਢਾਇਆ ਸੀ ਬਾਈ, ਆਪਣੇ ਨਾਲ ਹੀ ਹੈ।
ਹਾਂ, ਜਮਾ ਨਵਾਂ ਕਢਾਇਆ ਸੀ ਬਾਈ ਜੀ, ਆਪਣੇ ਰਿਸ ਨਹੀਂ ਰਿਸ਼ਤੇਦਾਰਾਂ ਨੇ ਕਢਾਇਆ ਸੀ ਆਪਣੇ ਨੇ, ਉਹਨਾਂ ਤੋਂ ਆਪਾਂ ਲੈ ਲਿਆ ਸੀਗਾ ਜੀ।
ਐਨ ਓ ਸੀ ਮਿਲ ਜੂਗੀ, ਆਪਾਂ ਲੈ ਕੇ ਦੇ ਦਾਂਗੇ।
ਹਾਂ, ਐਨ ਓ ਸੀ ਬਿਲਕੁਲ ਮਿਲੂ ਬਾਈ ਜੀ,
ਠੀਕ ਹੈ। ਜਿੱਥੋਂ ਦੀ ਵੀ ਐਨ ਓ ਸੀ ਚਾਹੀਦੀ ਆ ਬਾਈ ਹੋਰੀ ਉਹ ਵੀ ਲੈ ਕੇ ਦੇ ਦੇਣਗੇ।
ਚਾਹੀਦੀ ਬੰਦੇ ਨੂੰ ਆਪਾਂ ਐਨ ਓ ਸੀ ਪ੍ਰੋਵਾਈਡ ਕਰਵਾਵਾਂਗੇ ਬਿਲਕੁਲ ਜੀ।
ਤੇ ਇਹ ਤੇਰਾਂ ਦੇ ਟਾਇਰਾਂ 'ਚ ਆ ਗਿਆ ਨਾ ਬਾਈ, ਤੇਰਾਂ ਦੇ ਟਾਇਰਾਂ 'ਚ ਆ ਗਿਆ।
ਹਾਂਜੀ ਬਾਈ, ਤੇਰਾਂ ਵਾਲੇ ਟਾਇਰ ਆ ਗਏ ਜੀ।
ਰੰਗ ਰੂਪ ਆਪਾਂ ਕਿਤੇ ਕਰਿਆ ਤਾਂ ਨਹੀਂ ਇਹਦੇ ਰੰਗ ਵਗੈਰਾ, ਨਾਲ ਦਾ ਸਾਰਾ।
ਨਹੀਂ ਨਹੀਂ ਜੀ ਬਾਈ, ਰੰਗ ਰੂਪ ਜਮਾ ਓਰੀਜਨਲ ਹੈ ਜੀ, ਨਾਲ ਦਾ ਜਮਾ ਜੀ।
ਠੀਕ ਹੈ। ਬਾਹੀ 'ਚ ਚੱਲਿਆ ਹੋਇਆ। ਕਈ ਵੀਰਾਂ ਦੇ ਫੋਨ ਆਏ ਸੀ ਵੀ ਵੀ ਘਰੇ ਚੱਲਿਆ ਹੋਇਆ ਟਰੈਕਟਰ ਮਿਲ ਜੇ ਕਿਸੇ ਤੋਂ, ਘਰੇ ਚੱਲਿਆ ਹੋਇਆ ਬਾਈ ਹੋਰਾਂ ਨੇ ਇਕੱਲਾ ਵਾਹੀ ਬਾਹੀ ਤੇ ਚਲਾਇਆ ਹੋਇਆ ਇਹ ਟਰੈਕਟਰ ਹੈ।
ਹਾਂ ਹਾਂਜੀ, ਹੁਣ ਸਰਵਿਸ ਕਰਾਈਏ ਤਾਈ ਤਾਈ ਥੋੜਾ ਟਾਈਮ ਹੀ ਹੋਇਆ ਬਾਈ ਜੀ, ਜਮਾ ਨਵੀਂ ਬੈਟਰੀ ਹੈ ਬਾਈ ਜੀ ਟਰੈਕਟਰ ਦੀ।
ਅੱਛਾ, ਨਵੀਂ ਬੈਟਰੀ ਆ। ਠੀਕ ਹੈ। ਕਿਸੇ ਵੀ ਮੇਰੇ ਵੀਰ ਨੇ ਲੈਣਾ ਉਹ ਬਾਈ ਹੋਰਾਂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲ ਕਰ ਲਈ।